ਕੰਮ ਤੇ, ਤੇ ਆਪਾਂ ਕਿਹਾ ਛੋਟਾ ਜਿਹਾ ਵਲੌਗ ਬਣਾ ਲਈਏ। ਸ਼ਾਮ ਦਾ ਸਮਾਂ ਹੋ ਗਿਆ, ਸੱਤ ਵੱਜਣ ਵਾਲੇ ਨੇ। ਆਹ ਵੇਖੋ ਬਾਹਰ ਦਾ ਮਾਹੌਲ। ਬਾਹਰ ਵੀ ਯਾਰ ਦੇਖੋ ਆਪਣੇ ਪਿੰਡਾਂ ਵਾਂਗੂ ਆ, ਐਵੇਂ ਕਹਿੰਦੇ ਬਾਹਰ ਬਾਹਰ ਬਾਹਰ, ਠੀਕ ਹੈ ਨਾ? ਆਹ ਵੇਖ ਲਓ ਬਾਹਰ ਨਾ ਹੁਣ ਪਿੰਡਾਂ ਵਾਂਗੂ ਹੀ ਆ। ਵੇਖ ਕਿੰਨਾ ਗੰਦ ਪਿੱਲ ਵੱਜਿਆ ਆ, ਕੋਈ ਸਫਾਈ ਕਰਦੇ, ਕੋਈ ਨਹੀਂ ਕਰਦੇ। ਆਹ ਵੇਖ ਗਲੀਆਂ, ਵੇਖ ਲਓ ਕਿੰਨੀ ਕੁ ਸਫਾਈ ਆ। ਕਈ ਕਹਿ ਦਿੰਦੇ ਨਾ, ਵੇਖਦੇ ਆ ਜਦੋਂ ਸੜਕਾਂ ਇੱਧਰ ਦੀਆਂ, ਰੋਡ ਵੇਖਦੇ ਆ, ਬੜੀ ਸਫਾਈ ਆ, ਚੱਲੀਏ ਬਾਹਰ ਵੇਖੀਏ ਕਿੱਦਾਂ ਦਾ ਮਾਹੌਲ ਸ਼ਾਲ ਹੈ।
No, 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 no.
ਆ ਤੁਸੀਂ ਦੇਖ ਲਓ ਕਿੱਦਾਂ ਕੁੱਤੇ ਫਿਰਦੇ ਆ ਮਲੇਸ਼ੀਆ 'ਚ। ਦੇਖ ਲਓ, ਐਂ ਲੱਗਦਾ ਜਿਵੇਂ ਪਿੰਡ 'ਚ ਫਿਰਦੇ ਆਪਾਂ, ਹਨਾ? ਦੇਖ ਲਓ, ਹੈਗੇ ਪਰ ਮਲੇਸ਼ੀਆ 'ਚ ਹੀ ਇਹ ਛੋਟੇ ਛੋਟੇ ਜਿੱਦਾਂ ਸ਼ਹਿਰ ਹੈ ਨਾ, ਉੱਥੇ ਇੱਦਾਂ ਹੀ ਗੰਦ ਜਿਹਾ ਵੱਜਿਆ ਰਹਿੰਦਾ। ਜਿਵੇਂ ਵੱਡੇ ਵੱਡੇ ਸ਼ਹਿਰਾਂ 'ਚ ਹੈਗਾ ਥੋੜ੍ਹਾ ਜਿਹਾ ਸਫਾਈ ਆ, ਕੋਈ ਕੁੱਤੇ ਨਹੀਂ ਆ, ਕੋਈ ਕੁਝ ਨਹੀਂ ਆ। ਇੱਥੇ ਪਿੰਡਾਂ ਦੀ ਤਰ੍ਹਾਂ ਹੈਗੇ ਆ ਸ਼ਹਿਰ ਛੋਟੇ ਛੋਟੇ, ਉੱਥੇ ਫਿਰ ਇੱਦਾਂ ਹੀ ਆ, ਹਨਾ? ਆਹ ਵੇਖੋ, ਇਹ ਰੋਡ ਚੱਲਦਾ ਪਿਆ। ਆਪਾਂ ਚੱਲੇ ਕੰਮ ਤੇ, ਤੇ ਮੈਂ ਕਿਹਾ ਚਲ ਵਲੌਗ ਬਣਾ ਲਈਏ, ਠੀਕ ਹੈ? ਯੂਟਿਊਬ ਤੇ ਪਾਵਾਂਗੇ ਤੇ ਤੁਸੀਂ ਕਰਿਓ, ਠੀਕ ਹੈ? ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਠੀਕ ਹੈ? ਦੱਸਿਓ ਕਿੱਦਾਂ ਵਲੌਗ ਬਣਿਆ, ਵੀ ਜੇ ਸਹੀ ਲੱਗੇ ਫਿਰ ਯਾਰ ਹੋਰ ਵੀ ਬਣਾਇਆ ਕਰੇ, ਹੈ ਨਾ? ਥੋੜ੍ਹਾ ਜਿਹਾ ਉਤਸ਼ਾਹ ਜਿਹਾ ਮਿਲਦਾ ਆ ਵੀਡੀਓ ਬਣਾਉਣ ਦਾ ਜੇ ਕਮੈਂਟ ਕਰਦੇ ਹੋ ਤਾਂ। ਕਮੈਂਟ ਕਰੋ ਤੇ, ਠੀਕ ਹੈ ਜੀ, ਤੇ ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਹੀ ਫਿਰ ਦਿਲ ਕਰਦਾ ਵੀਡੀਓ ਬਣਾਉਣ ਨੂੰ ਹੋਰ ਵੀ, ਜੇ ਕਮੈਂਟ ਕਰੋਗੇ ਤਾਂ, ਠੀਕ ਹੈ ਜੀ। ਆਪਾਂ ਇੱਦਾਂ ਛੋਟੇ ਛੋਟੇ ਚਾਰ ਪੰਜ ਪੰਜ ਮਿੰਟਾਂ ਦੇ ਵਲੌਗ ਪਾਇਆ ਕਰਾਂਗੇ, ਤੁਹਾਨੂੰ ਦਿਖਾਇਆ ਕਰਾਂਗੇ ਇੱਧਰ ਦਾ ਸਿਸਟਮ, ਠੀਕ ਹੈ? ਆਹ ਦੇਖੋ ਕਿੱਦਾਂ। ਬਾਕੀ ਹੈ ਠੀਕ ਆ ਕੰਮ, ਚਲੋ ਇੰਡੀਆ 'ਚ ਜਿਵੇਂ ਥੋੜ੍ਹੇ ਪੈਸੇ ਘੱਟ ਬਣਦੇ, ਥੋੜ੍ਹੇ ਜ਼ਿਆਦਾ ਬਣ ਜਾਂਦੇ, ਹੈ ਨਾ? ਜਿਵੇਂ ਉੱਥੇ ਪੰਦਰਾਂ ਹਜ਼ਾਰ ਬਣਦਾ, ਇੱਧਰ ਪੈਂਤੀ ਚਾਲੀ ਹਜ਼ਾਰ ਬਣ ਜਾਂਦਾ, ਪੰਜਾਹ ਹਜ਼ਾਰ ਬਣ ਜਾਂਦਾ। ਇੰਨਾ ਹੈ, ਚਲੋ ਮਿਹਨਤ ਦਾ ਮੁੱਲ ਪੈ ਜਾਂਦਾ ਇੱਥੇ, ਹੈ ਨਾ? ਇੰਡੀਆ ਆਪਾਂ ਇੰਨੀ ਮਿਹਨਤ ਕਰਦੇ ਫਿਰ ਵੀ ਇੰਨਾ ਪੈਸਾ ਨਹੀਂ ਬਣਦਾ। ਆਹ ਵੇਖ ਕੁੱਤੇ। ਤੇ ਇੱਥੇ ਚਲੋ ਚਾਰ ਪੈਸੇ ਬਣ ਜਾਂਦੇ ਆ ਬਾਹਰ, ਇਹ ਸਿਸਟਮ ਹੈ, ਠੀਕ ਹੈ ਨਾ? ਤੇ ਇੱਕ ਹੋਰ ਗੱਲ, ਜੇਕਰ ਕਿ ਕਿਸੇ ਮਲੇਸ਼ੀਆ ਆਉਣਾ ਵੀ ਹੈ ਨਾ, ਤੇ ਆਪਨੇ ਜਿਵੇਂ ਜੇਕਰ ਕਾਲਿੰਗ ਤੋਂ ਆਉਂਦਾ ਫਿਰ ਤਾਂ ਲੱਗਦਾ ਡੇਢ ਕੁ ਲੱਖ ਰੁਪਏ। ਜੇਕਰ ਕਿ ਆਉਂਦਾ ਟੂਰਿਸਟ, ਫਿਰ ਇੱਧਰ ਬਸ ਹੋਟਲ ਬੁਕਿੰਗ ਕਰਾਓ ਔਨਲਾਈਨ ਤੇ ਟਿਕਟ ਕਰਾਓ ਸਿੱਧਾ ਬਸ।
ਟਿਕਟ ਕਰਾਓ ਸਿੱਧਾ ਬਸ ਪੈਂਤੀ ਚਾਲੀ ਹਜ਼ਾਰ। ਓਕੇ ਓਕੇ ਜੀ, ਪੈਂਤੀ ਚਾਲੀ ਹਜ਼ਾਰ ਲੱਗਦਾ, ਠੀਕ ਹੈ। ਤੇ ਐਵੇਂ ਜ਼ਿਆਦਾ ਏਜੰਟ ਦੇ ਚੱਕਰ 'ਚ ਫਸਣ ਦੀ ਲੋੜ ਨਹੀਂ। ਏਜੰਟ ਤਾਂ ਪੰਜਾਹ ਸੱਠ ਸੱਠ ਹਜ਼ਾਰ ਰੁਪਏ ਲੈ ਲੈਂਦੇ ਆ, ਲੱਖ ਲੱਖ ਵੀ ਲੈ ਲੈਂਦੇ ਆ। ਤਾਂ ਕਰਕੇ ਮੈਂ ਚਲ ਦੱਸਦੀ, ਤੁਹਾਡੇ ਨਾਲ ਸਾਂਝੀ ਕਰਦੀ ਹੈ ਨਾ ਇਹ ਗੱਲ ਵੀ। ਸਾਡੇ ਤਾਂ ਬਹੁਤ ਲੱਗੇ ਆ ਨਾ, ਸਾਨੂੰ ਤਾਂ ਸਾਡੇ ਯਾਰ ਬੇਲੀ ਨੇ ਠੱਗ ਲਿਆ ਸੀ। ਯਾਰ ਸਾਹ ਚੜ ਗਿਆ ਹੈ ਨਾ, ਚੜਾਈ ਹੈਗੀ ਹੈ ਨਾ। ਆਹ ਦੇਖ ਲਓ, ਚੜਾਈ ਆ। ਦੇਖੋ ਇੱਧਰ ਦੇ ਜਿਹੜੇ ਚਾਈਨੀਜ਼ ਲੋਕ, ਮਲਾਈ ਲੋਕ, ਤਾਮਿਲ ਲੋਕ ਬੁਲਾ ਕੇ ਲੰਘਦੇ ਆ, ਇੱਜ਼ਤ ਕਰਦੇ ਆ ਸਰਦਾਰਾਂ ਦੀ। ਬਹੁਤ ਵਧੀਆ ਸਿਸਟਮ। ਆਹ ਵੇਖੋ ਦੋਸਤੋ, ਆਪਾਂ ਜਾ ਰਹੇ ਕੰਮ ਤੇ। ਇਹ ਲੋਕੇਸ਼ਨ ਵੇਖੋ ਇੱਥੋਂ ਦੀ। ਆਪਾਂ ਜਾਈਦਾ ਸਾਈਕਲ ਤੁਰ ਕੇ ਜਾਈਦਾ ਨਜ਼ਾਰਿਆਂ ਨਾਲ, ਠੀਕ ਹੈ। ਤੇ ਜੇ ਕਰਕੇ ਕਿਸੇ ਨੇ ਆਉਣਾ ਹੈ ਨਾ ਮਲੇਸ਼ੀਆ, ਤਾਂ ਏਜੰਟਾਂ ਦੇ ਚੱਕਰਾਂ 'ਚ ਨਾ ਫਸਿਓ, ਆਪ ਹੀ ਆਨਲਾਈਨ ਕਰੋ ਬੁੱਕ ਹੋਟਲ, ਟੂਰਿਸਟ ਵੀਜ਼ਾ ਆਓ, ਠੀਕ ਹੈ ਨਾ। ਪੈਂਤੀ ਚਾਲੀ ਹਜ਼ਾਰ ਰੁਪਏ ਸਾਰਾ ਖਰਚਾ ਆਉਂਦਾ ਆ ਤੇ ਉਹਦੇ 'ਚ ਫਿਰ ਦੋ ਨੰਬਰ 'ਚ ਰਹਿ ਕੇ ਫਿਰ ਇੱਥੇ ਜਿਵੇਂ ਪਰਮਿਟ ਖੁੱਲ੍ਹੇ ਹੁੰਦੇ ਤਾਂ ਪਰਮਿਟ ਲੱਗ ਜਾਂਦੇ, ਠੀਕ ਹੈ। ਇੱਦਾਂ ਏਜੰਟ ਚੱਕਰ ਪਾਓਗੇ ਤਾਂ ਫਿਰ ਸੱਤਰ ਅੱਸੀ ਹਜ਼ਾਰ ਰੁਪਈਆ, ਲੱਖ ਰੁਪਈਆ ਲੱਗ ਜਾਂਦਾ ਆ। ਜੇ ਆਪ ਦੇ ਟੂਰਿਸਟ ਵੀਜ਼ੇ 'ਤੇ ਆਓਗੇ, ਫਿਰ ਪੈਂਤੀ ਹਜ਼ਾਰ ਚਾਲੀ ਹਜ਼ਾਰ 'ਚ ਵਧੀਆ ਨਿਬੜ ਜਾਂਦਾ ਕੰਮ ਸਾਰਾ, ਠੀਕ ਹੈ ਜੀ। ਤੇ ਆਪਾਂ ਇਹ ਛੋਟੇ ਛੋਟੇ ਵਲੌਗ ਬਣਾ ਕੇ ਪਾਇਆ ਕਰਾਂਗੇ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਸ਼ੇਅਰ ਕਰੋ ਇਹ ਵੀਡੀਓ ਨੂੰ, ਤਾਂ ਜੋ ਕਿ ਹੋਰ ਵੀ ਸਾਰੇ ਵੇਖਣ ਵੀਡੀਓ ਤੇ ਚੱਲ ਪਤਾ ਲੱਗੇ ਸਾਰਿਆਂ ਨੂੰ ਨਾ, ਠੀਕ ਹੈ ਜੀ। ਕਿਸੇ ਨੂੰ ਠੱਗੀ ਠੁੱਗੀ ਨਾ ਕੋਈ ਵੱਜੇ, ਨਹੀਂ ਤਾਂ ਸਾਡੇ ਵਰਗੇ ਡੇਢ ਡੇਢ ਲੱਖ ਰੁਪਈਆ ਲਾ ਕੇ ਆਏ ਆ, ਕੋਈ ਨਾ ਪਰਮਿਟ ਨਾ ਕੁਝ, ਠੀਕ ਹੈ ਜੀ। ਓਕੇ ਜੀ।